ਅੱਜ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ ਬਹੁਤ ਹੀ ਵਧੀਆ ਸੁੱਕੀ ਮਸਾਲੇਦਾਰ ਚਟਪਟੀ ਸਬਜ਼ੀ। ਹੈ ਤੇ ਇਹ ਬਹੁਤ ਹੀ ਕਾਮਨ ਤੇ ਪਪੂਲਰ ਜਿਹੀ ਰੈਸਿਪੀ, ਪਰ ਤਾਜ਼ੇ-ਤਾਜ਼ੇ ਹਰੇ ਮਟਰਾਂ ਨਾਲ ਇਹਨੂੰ ਬਣਾ ਕੇ ਖਾਧਾ ਜਾਏ ਸਬਜ਼ੀ ਨੂੰ ਤਾਂ ਬਹੁਤ ਹੀ ਸਵਾਦ ਲੱਗਦੀ ਹੈ। ਇਹ ਆਲੂ ਮਟਰ ਦੀ ਸੁੱਕੀ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਕ ਕੜਾਈ ਦੇ ਵਿੱਚ ਤਿੰਨ ਤੋਂ ਚਾਰ ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਸੁੱਕੀ ਸਬਜ਼ੀ ਹੈ ਨਾ, ਸਰੋਂ ਦੇ ਤੇਲ 'ਚ ਬਹੁਤ ਹੀ ਸਵਾਦ ਬਣੇਗੀ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ ਅੱਧਾ ਕਿਲੋ ਆਲੂ। ਤੇ ਇੱਥੇ ਆਲੂਆਂ ਨੂੰ ਛਿੱਲ ਕੇ ਨਾ ਮੈਂ ਪਾਣੀ ਦੇ ਵਿੱਚ ਡਿਪ ਕਰਕੇ ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ ਚੰਗੀ ਤਰ੍ਹਾਂ ਧੋਤਾ ਹੈ। ਫਿਰ ਧੋ ਕੇ ਨਾ ਇੱਕ ਛਾਨਣੀ 'ਚ ਕੱਢ ਕੇ ਰੱਖ ਦਿੱਤਾ ਹੈ। ਇਸ ਤਰ੍ਹਾਂ ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ ਧੋਵੋ ਨਾ, ਤੇ ਜਿਹੜਾ ਆਲੂਆਂ ਦੇ ਵਿੱਚ ਸਟਾਰਚ ਹੁੰਦਾ ਹੈ ਨਾ, ਉਹ ਕਾਫੀ ਘੱਟ ਹੋ ਜਾਂਦਾ ਹੈ ਔਰ ਆਲੂ ਬਹੁਤ ਹੀ ਵਧੀਆ ਪੱਕਦੇ ਨੇ। ਤੇ ਇਹਨਾਂ ਨੂੰ ਮੈਂ ਹੁਣ ਤੇਲ ਦੇ ਵਿੱਚ ਭੁੰਨਣਾ ਸ਼ੁਰੂ ਕਰ ਦਿੱਤਾ ਹੈ। ਤੇ ਆਲੂਆਂ ਨੂੰ ਨਾ ਇਸ ਤਰ੍ਹਾਂ ਇੱਕ ਮਿੰਟ ਤੱਕ ਤੇਲ 'ਚ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ ਦਾ। ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਵੀ ਪਾ ਸਕਦੇ ਹੋ, ਹਜੇ ਮੈਂ ਸਿਰਫ ਆਲੂਆਂ ਵਾਸਤੇ ਲੂਣ ਪਾਇਆ ਹੈ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਲੂਣ, ਮਿਰਚ ਔਰ ਹਲਦੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਲੂਣ ਪਾਉਣ ਨਾਲ ਆਲੂਆਂ 'ਚ ਟੇਸਟ ਵਧੀਆ ਆਏਗਾ, ਨਮਕੀਨੀ ਟੇਸਟ ਆਏਗਾ। ਤੇ ਹਲਦੀ ਔਰ ਦੇਗੀ ਮਿਰਚਾਂ ਪਾਉਣ ਨਾਲ, ਜਿਹੜੀਆਂ ਆਪਾਂ ਕਸ਼ਮੀਰੀ ਲਾਲ ਮਿਰਚਾਂ ਪਾਈਆਂ ਨੇ, ਆਲੂਆਂ ਦਾ ਕਲਰ ਬਹੁਤ ਹੀ ਵਧੀਆ ਆਏਗਾ ਤੇ ਸਬਜ਼ੀ ਦਾ ਕਲਰ ਵੀ ਬਹੁਤ ਵਧੀਆ ਬਣੇਗਾ। ਤੇ ਹੁਣ ਆਪਾਂ ਕੀ ਕਰਨਾ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਮੀਡੀਅਮ, ਤੇ ਮੀਡੀਅਮ ਫਲੇਮ ਤੇ ਹੁਣ ਆਲੂਆਂ ਨੂੰ ਢੱਕ ਕੇ ਪਕਾਵਾਂਗੇ। ਤੇ ਇਹ ਲਓ ਜੀ, ਆਲੂਆਂ ਨੂੰ ਦਿੱਤਾ ਹੈ ਢੱਕ ਤੇ ਇਹਨਾਂ ਨੂੰ ਹੁਣ ਆਪਾਂ ਨਰਮ ਹੋਣ ਤੱਕ ਪਕਾਉਣਾ ਹੈ, ਪਰ ਸਿਰਫ ਛੱਡ ਨਹੀਂ ਦੇਣਾ ਇਸ ਤਰ੍ਹਾਂ, ਇਹਨਾਂ ਨੂੰ ਵਿੱਚ ਵਿੱਚ ਆਪਾਂ ਚਲਾਉਣਾ ਵੀ ਹੈ ਢੱਕਣ ਹਟਾ ਕੇ, ਤਾਂ ਕਿ ਇਹ ਭਾਂਡੇ ਦੇ ਵਿੱਚ ਯਾਨੀ ਕਿ ਕੜਾਈ ਦੇ ਵਿੱਚ ਥੱਲੇ ਨਾ ਲੱਗਣ। ਤੇ ਇੱਥੇ ਨਾ ਮੈਨੂੰ ਆਲੂਆਂ ਨੂੰ ਪਕਾਉਂਦੇ ਹੋਏ ਛੇ ਤੋਂ ਸੱਤ ਮਿੰਟ ਹੀ ਹੋਏ ਨੇ ਤੇ ਆਲੂ ਪੱਕ ਗਏ ਨੇ। ਆ ਦੇਖੋ, ਮੈਂ ਤੁਹਾਨੂੰ ਦਿਖਾਨੀ ਆ। ਆ ਦੇਖੋ, ਹੈ ਨਾ ਨਰਮ ਹੋ ਗਏ ਨੇ ਪੱਕ ਕੇ। ਤੇ ਇੰਨੀ ਦੇਰ 'ਚ ਮੈਂ ਦੋ ਤੋਂ ਤਿੰਨ ਵਾਰੀ ਆਲੂਆਂ ਨੂੰ ਚਲਾਇਆ ਹੈ ਢੱਕਣ ਹਟਾ ਕੇ। ਤੇ ਸ਼ੁਰੂ ਸ਼ੁਰੂ 'ਚ ਵਿੱਚ ਤੇ ਮੈਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਪਕਾਇਆ ਹੈ, ਪਰ ਵਿੱਚ ਮੈਨੂੰ ਇਦਾਂ ਲੱਗਿਆ ਕਿ ਆਲੂ ਨਾਲ ਲੱਗ ਰਹੇ ਨੇ ਕੜਾਈ ਦੇ, ਇਸ ਕਰਕੇ ਮੈਂ ਗੈਸ ਦੀ ਫਲੇਮ ਨੂੰ ਹੋਰ ਸਿਮ ਕਰ ਦਿੱਤਾ ਸੀ। ਤੇ ਤੁਸੀਂ ਵੀ ਇਸੇ ਤਰ੍ਹਾਂ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਆਲੂਆਂ ਨੂੰ ਨਰਮ ਹੋਣ ਤੱਕ ਪਕਾ ਲਓ। ਤੇ ਆਲੂ ਸਾਡੇ ਇੱਥੇ ਪੱਕ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੜਾਈ ਚੋਂ ਕੱਢ ਕੇ ਇੱਕ ਵੱਖਰੇ ਭਾਂਡੇ ਵਿੱਚ ਰੱਖ ਲਵਾਂਗੇ। ਤੇ ਜਿਹੜਾ ਇਹਦੇ ਵਿੱਚ ਆਇਲ ਆ ਰਿਹਾ ਨਾ ਆਲੂਆਂ ਨੂੰ, ਉਹਨੂੰ ਨਿਚੋੜਦੇ ਹੋਏ ਫਿਰ ਆਲੂ ਕੱਢੋ। ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾਵਾਂਗੇ। ਤੇ ਤੜਕਾ ਲਾਉਣ ਵਾਸਤੇ ਜੇਕਰ ਤੇ ਕੜਾਈ ਦੇ ਵਿੱਚ ਤੇਲ ਕਾਫੀ ਹੈ ਤਾਂ ਨਾ ਪਾਓ, ਜੇ ਥੋੜਾ ਘੱਟ ਹੈ ਤਾਂ ਥੋੜਾ ਜਿਹਾ ਪਾ ਸਕਦੇ ਹੋ। ਤੇ ਮੇਰੇ ਕੋਲ ਤੇਲ ਬਹੁਤ ਹੈ, ਮੈਂ ਨਹੀਂ ਪਾ ਰਹੀ। ਤੇ ਗਰਮ ਤੇਲ ਦੇ ਵਿੱਚ ਹੁਣ ਇੱਕ ਛੋਟਾ ਚਮਚ ਭਰ ਕੇ ਜੀਰਾ ਪਾਵਾਂਗੇ ਤੇ ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਤੜਕਾ ਲਵਾਂਗੇ। ਤੇ ਜੀਰਾ ਤੜਕਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਬਰੀਕ ਕੱਟੇ ਹੋਏ ਦੋ ਵੱਡੇ ਸਾਈਜ਼ ਦੇ ਪਿਆਜ਼।
ਤੇ ਪਿਆਜ਼ਾਂ ਨੂੰ ਆਇਲ ਦੇ ਵਿੱਚ ਮਿਕਸ ਕਰਕੇ ਆਪਾਂ ਲਾਈਟ ਬਰਾਊਨ ਹੋਣ ਤੱਕ ਇਹਨਾਂ ਨੂੰ ਭੁੰਨ ਲੈਣਾ ਹੈ। ਜਦੋਂ ਪਿਆਜ਼ ਪੱਕ ਕੇ ਥੋੜੇ ਜਿਹੇ ਨਰਮ ਹੋ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਚਮਚ ਬਿਲਕੁਲ ਬਰੀਕ ਬਰੀਕ ਕੱਟਿਆ ਹੋਇਆ ਅਦਰਕ। ਇਹਦੇ 'ਚ ਅਦਰਕ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਤਿੰਨ ਤੋਂ ਚਾਰ ਪਾਵਾਂਗੇ ਬਰੀਕ ਚੌਪ ਕੀਤੀਆਂ ਹੋਈਆਂ ਹਰੀਆਂ ਮਿਰਚਾਂ। ਤੇ ਅਦਰਕ ਨੂੰ ਵੀ ਹੁਣ ਪਿਆਜ਼ਾਂ ਦੇ ਨਾਲ ਮਿਕਸ ਕਰਕੇ ਆਪਾਂ ਭੁੰਨ ਲੈਣਾ ਹੈ। ਤੇ ਹੁਣ ਇੱਥੇ ਵੇਖੋ ਜੀ, ਅਦਰਕ ਔਰ ਪਿਆਜ਼ ਜਿਹੜੇ ਨੇ ਭੁੱਜ ਕੇ ਬਰਾਊਨ ਜਿਹੇ ਕਲਰ 'ਚ ਆ ਗਏ ਨੇ, ਹੈਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਬਰੀਕ ਕੱਟੇ ਹੋਏ ਚਾਰ ਮੀਡੀਅਮ ਸਾਈਜ਼ ਦੇ ਟਮਾਟਰ। ਤੇ ਟਮਾਟਰਾਂ ਦੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਮਟਰ ਹੈ। ਇੱਕ ਕਿਲੋ ਮਟਰ ਨੇ, ਜੇ ਕੱਪ ਨਾਲ ਨਾਪੀਏ ਤੇ ਢਾਈ ਕੱਪ ਮਟਰਾਂ ਦੇ ਨੇ। ਤੇ ਮਟਰ ਔਰ ਟਮਾਟਰਾਂ ਦੇ ਨਾਲ ਹੀ ਪਾ ਦੇਵਾਂਗੇ ਅੱਧਾ ਛੋਟਾ ਚਮਚ ਲੂਣ ਦਾ। ਤੇ ਲੂਣ ਆਪਾਂ ਪਹਿਲਾਂ ਆਲੂਆਂ ਨੂੰ ਭੁੰਨਣ ਲੱਗਿਆਂ ਵੀ ਪਾਇਆ ਤੇ ਥੋੜਾ ਜਿਹਾ ਹੁਣ ਪਾਇਆ ਮਸਾਲੇ ਦਾ ਔਰ ਮਟਰਾਂ ਵਾਸਤੇ। ਤੇ ਇਹ ਮਟਰ ਜਿਹੜੇ ਨੇ ਨਾ, ਮੈਂ ਕੱਪ ਨਾਲ ਨਾਪੇ ਨੇ, ਢਾਈ ਕੱਪ ਨੇ। ਤੇ ਹੁੰਦਾ ਕੀ ਹੈ ਕਿ ਮਟਰ ਕਿਲੋ ਤੇ ਮੈਂ ਲਏ ਨੇ, ਪਰ ਕਈ ਮਟਰ ਬਹੁਤ ਭਰੇ ਹੁੰਦੇ ਨੇ, ਕਈ ਖਾਲੀ ਹੁੰਦੇ ਨੇ, ਤੇ ਉਸ ਹਿਸਾਬ ਨਾਲ ਮੈਂ ਤੁਹਾਨੂੰ ਵਜ਼ਨ ਵੀ ਦੱਸ ਦਿੱਤਾ ਹੈ ਤੇ ਕੱਪ ਨਾਲ ਨਾਪ ਕੇ ਵੀ ਦੱਸ ਦਿੱਤਾ ਹੈ, ਠੀਕ ਹੈ ਜੀ। ਤੇ ਮਟਰ ਹੋਰ ਟਮਾਟਰਾਂ ਨੂੰ ਹੋਰ ਲੂਣ ਨੂੰ ਪਿਆਜ਼ਾਂ ਦੇ ਵਿੱਚ ਮਿਕਸ ਕਰਕੇ ਆਪਾਂ ਪਕਾ ਲੈਣਾ। ਜਿੰਨੀ ਦੇਰ 'ਚ ਟਮਾਟਰ ਪੱਕਣਗੇ, ਨਾਲ ਹੀ ਮਟਰ ਪੱਕ ਜਾਣਗੇ। ਤੇ ਮਟਰ ਹੋਰ ਟਮਾਟਰਾਂ ਨੂੰ ਨਾ ਆਪਾਂ ਗੈਸ ਦੀ ਸਿਮ ਫਲੇਮ ਤੇ ਢੱਕ ਕੇ ਪਕਾਵਾਂਗੇ। ਕਦੋਂ ਤੱਕ ਪਕਾਣਾ ਹੈ? ਜਦ ਤੱਕ ਟਮਾਟਰ ਵੀ ਨਰਮ ਹੋ ਜਾਣ ਤੇ ਮਟਰ ਵੀ ਨਰਮ ਹੋ ਜਾਣ। ਤੇ ਇੱਥੇ ਮਟਰ ਔਰ ਟਮਾਟਰਾਂ ਨੂੰ ਸਿਮ ਫਲੇਮ ਤੇ ਢੱਕ ਕੇ ਪਕਾਉਂਦੇ ਹੋਏ ਪੰਜ ਤੋਂ ਛੇ ਮਿੰਟ ਹੋ ਚੁੱਕੇ ਨੇ। ਤੇ ਆਪਾਂ ਚੈੱਕ ਕਰ ਲੈਂਦੇ ਹਾਂ ਹੁਣ ਮਟਰਾਂ ਨੂੰ। ਤੇ ਟਮਾਟਰ ਤੇ ਪੱਕ ਚੁੱਕੇ ਨੇ, ਮੈਸ਼ ਹੋ ਗਏ ਨੇ, ਹਨਾ। ਤੇ ਆਪਾਂ ਮਟਰ ਵੀ ਚੈੱਕ ਕਰ ਲੈਂਦੇ ਹਾਂ। ਇਹ ਦੇਖੋ ਜੀ, ਮਟਰ ਵੀ ਪੱਕ ਕੇ ਨਰਮ ਹੋ ਚੁੱਕੇ ਨੇ ਨਾ। ਲੂਣ ਤੇ ਆਪਾਂ ਇਹਦੇ ਵਿੱਚ ਪਾਇਆ ਹੋਇਆ ਹੈ ਨਾ, ਤੇ ਹਲਦੀ ਆਲੂਆਂ 'ਚ ਪਾਈ ਹੈ ਤੇ ਮਸਾਲੇ ਦੇ ਵਿੱਚ ਵੀ ਹੈਗੀ ਹੈ, ਕਿਉਂਕਿ ਤੇਲ ਜਿਹੜਾ ਸੀ ਹਲਦੀ ਵਾਲਾ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਧਨੀਆ ਪਾਊਡਰ, ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ, ਮਿਰਚਾਂ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ, ਤੇ ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਅੱਧਾ ਹੀ ਛੋਟਾ ਚਮਚ ਪਾਵਾਂਗੇ ਆਮਚੂਰ ਪਾਊਡਰ। ਇਹਦੇ ਨਾਲ ਚਟਪਟਾ ਟੇਸਟ ਬਣੇਗਾ ਸਬਜ਼ੀ ਦਾ। ਆਪਾਂ ਚਟਪਟੀ ਮਸਾਲੇਦਾਰ ਸਬਜ਼ੀ ਬਣਾ ਰਹੇ ਹਾਂ ਨਾ ਅੱਜ। ਤੇ ਬਸ ਇਹ ਮਸਾਲਿਆਂ ਨੂੰ ਮਿਕਸ ਕਰਕੇ ਨਾ ਆਪਾਂ ਕੁਝ ਕੁ ਸੈਕਿੰਡਸ ਪਕਾ ਲੈਣਾ, ਤਾਂ ਕਿ ਮਸਾਲੇ ਵੀ ਭੁੱਜ ਜਾਣ ਚੰਗੀ ਤਰ੍ਹਾਂ ਔਰ ਸਬਜ਼ੀ 'ਚ ਮਸਾਲਿਆਂ ਦਾ ਸਵਾਦ ਵੀ ਬਹੁਤ ਹੀ ਵਧੀਆ ਆਵੇ। ਤੇ ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਪਕਾਏ ਹੋਏ ਆਲੂ। ਇਹ ਸਬਜ਼ੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦੀ ਹੈ ਔਰ ਬਹੁਤ ਹੀ ਟੇਸਟੀ ਵੀ ਬਣਦੀ ਹੈ। ਤੇ ਇਹਨੂੰ ਤੁਸੀਂ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਤੇ ਆਲੂਆਂ ਨੂੰ ਔਰ ਟਮਾਟਰਾਂ ਨੂੰ ਔਰ ਮਸਾਲੇ ਸਾਰੇ ਤੜਕੇ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਫਿਰ ਤੋਂ ਢੱਕ ਦੇਵਾਂਗੇ ਤੇ ਢੱਕ ਕੇ ਸਿਰਫ ਇੱਕ ਮਿੰਟ ਤੱਕ ਹੋਰ ਪਕਾਵਾਂਗੇ।
ਇੱਕ ਮਿੰਟ ਤੱਕ ਢੱਕ ਕੇ ਪਕਾਉਣ ਤੋਂ ਬਾਅਦ ਲੂਣ, ਮਿਰਚ, ਮਸਾਲੇ ਸਭ ਚੰਗੀ ਤਰ੍ਹਾਂ ਰਸ ਮਿਸ ਗਏ ਨੇ ਆਲੂਆਂ 'ਚ, ਮਟਰਾਂ 'ਚ, ਸਾਰਾ ਤੜਕਾ ਵਗੈਰਾ ਸਭ ਕੁਝ ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਧਨੀਏ ਨਾਲ ਤੇ ਸਬਜ਼ੀ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਤੇ ਬਸ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ, ਕਿਉਂਕਿ ਸਬਜ਼ੀ ਸਾਡੀ ਤਿਆਰ ਹੈ। ਤੇ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹ ਲਓ ਜੀ, ਆਲੂ ਮਟਰਾਂ ਦੀ ਸੁੱਕੀ ਚਟਪਟੀ ਮਸਾਲੇਦਾਰ ਸਬਜ਼ੀ ਤਿਆਰ ਹੈ। ਇਹ ਸਬਜ਼ੀ ਨੂੰ ਤੁਸੀਂ ਜ਼ਰੂਰ ਟਰਾਈ ਕਰੋ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਛੇਤੀ ਨਾਲ ਬਣ ਜਾਣ ਵਾਲੀ ਸੁੱਕੀ ਮਸਾਲੇਦਾਰ ਚਟਪਟੀ ਸਬਜ਼ੀ ਨੂੰ ਤੁਸੀਂ ਰੋਟੀ, ਪੂੜੀ, ਪਰਾਂਠੇ ਜਿਹਦੇ ਨਾਲ ਜੀ ਕਰਦਾ ਖਾਓ। ਤੇ ਭਾਵੇਂ ਇਸ ਤਰ੍ਹਾਂ ਦੀ ਸਬਜ਼ੀ ਬਣਾ ਕੇ ਨਾ ਸਫ਼ਰ 'ਚ ਲੈ ਕੇ ਜਾਓ, ਟਿਫਿਨ ਬਾਕਸ 'ਚ ਪੈਕ ਕਰੋ, ਤੇ ਭਾਵੇਂ ਇਹਨੂੰ ਸਾਈਡ ਡਿਸ਼ ਦੀ ਤਰ੍ਹਾਂ ਬਣਾਓ, ਇਹ ਸਬਜ਼ੀ ਬਹੁਤ ਹੀ ਸਵਾਦ ਲੱਗਦੀ ਹੈ। ਤੇ ਜੇਕਰ ਤੁਹਾਨੂੰ ਇਹ ਰੈਸਿਪੀ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।